ਬਹੁਤ ਦਰਦ ਭਰੀ ਘਟਨਾ ਹੈ, ਹਿਰਦੇ ਵਲੂੰਧਰੇ ਗਏ ਆ, ਪਰ ਸਾਨੂੰ ਫਿਊਚਰ ਵਾਸਤੇ ਸੋਚਣਾ ਪੈਣਾ ਹੈ। ਬਹੁਤ ਜ਼ਰੂਰੀ ਹੈ ਕਿ ਇਹ ਜਿਹੜੇ ਹੜ੍ਹਾਂ ਦਾ ਮੁਕਾਬਲਾ ਕਿਵੇਂ ਕਰਨਾ ਹੈ ਔਰ ਇੰਨਾ ਪਾਣੀ ਕਿਉਂ ਆਇਆ, ਇਹਦੇ ਵਿੱਚ ਕਮਜ਼ੋਰੀਆਂ ਕਿੱਥੇ ਨੇ, ਕੀ ਦਰਿਆਵਾਂ ਦੇ ਜਿਹੜੇ ਬੰਨ੍ਹ ਨੇ ਉਹ ਠੀਕ ਨੇ, ਕੀ ਦਰਿਆ ਸਾਫ਼ ਨੇ, ਕੀ ਪਾਣੀ ਇੰਨਾ ਜਿਹੜਾ ਛੱਡਿਆ ਗਿਆ ਆ ਜ਼ਰੂਰੀ ਸੀ ਕਿ ਇੱਕਦਮ ਪਾਣੀ ਨਾ ਛੱਡਿਆ ਜਾਂਦਾ। ਆਉਣ ਵਾਲੇ ਸਮੇਂ ਵਾਸਤੇ ਮੇਰੀ ਬੇਨਤੀ ਸੈਂਟਰ ਸਰਕਾਰ ਨੂੰ ਵੀ ਹੈ, ਸਮੇਂ ਦੀ ਸਰਕਾਰ ਨੂੰ ਵੀ ਹੈ। ਪਹਿਲਾਂ ਵੀ ਸਰਕਾਰਾਂ ਕਈ ਸਾਲਾਂ ਤੋਂ ਆਈਆਂ ਨੇ, ਕੋਈ ਦਰਿਆਵਾਂ ਦੀ ਸਫਾਈ ਨਹੀਂ ਹੋਈ, ਕੋਈ ਬੰਨਾਂ ਦਾ ਧਿਆਨ ਨਹੀਂ ਰੱਖਿਆ ਗਿਆ, ਹੁਣ ਨਹੀਂ ਰੱਖਿਆ ਗਿਆ।
ਪੰਜਾਬ ਦੇ ਹੜ੍ਹ ਪੀੜਤਾਂ ਲਈ ਜਿੱਥੇ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸਟੇਟਾਂ ਦੇ ਲੋਕ ਪਹੁੰਚ ਰਹੇ ਆ, ਉੱਥੇ ਹੀ ਸੰਤ ਮਹਾਂਪੁਰਖ ਅਤੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਵੀ ਜਿਹੜੀਆਂ ਹੁੰਮ ਹੁਮਾ ਕੇ ਜ਼ਿਲ੍ਹਾ ਗੁਰਦਾਸਪੁਰ ਦੇ ਰਾਵੀ ਦਰਿਆ ਦੇ ਪੀੜਤ ਪਿੰਡਾਂ ਦੇ ਵਿੱਚ ਪਹੁੰਚ ਰਹੀਆਂ ਨੇ। ਅੱਜ ਫੇਰ ਸੰਤ ਲਖਵੀਰ ਸਿੰਘ ਜੀ ਰਤਵਾੜੇ ਵਾਲੇ ਜਿਹੜੇ ਪੰਥਕ ਅਕਾਲੀ ਲਹਿਰ ਦੇ ਵੱਡੇ ਜਥੇ ਦੇ ਸਮੇਤ ਮਕੌੜਾ ਪੱਤਣ ਉੱਤੇ ਜਥੇਦਾਰ ਵੇਲ ਸਿੰਘ ਸਹਾਇਪੁਰ ਤੇ ਹੋਰ ਆਪਣੇ ਸਾਥੀਆਂ ਸਮੇਤ ਪਹੁੰਚੇ ਸਨ। ਇਸ ਮੌਕੇ ਉਹ ਦੋ ਵੱਡੇ ਟਰੱਕਾਂ ਤੋਂ ਇਲਾਵਾ ਅਣਗਿਣਤ ਟਰਾਲੀਆਂ ਵਿੱਚ ਰਸਦ ਲੈ ਕੇ, ਜਿਹਦੇ ਵਿੱਚ ਪਸ਼ੂਆਂ ਦਾ ਚਾਰਾ ਅਤੇ ਲੋਕਾਂ ਦੇ ਖਾਣ ਪੀਣ ਦੇ ਸਮਾਨ ਤੋਂ ਇਲਾਵਾ ਹੋਰ ਲੋੜੀਂਦੇ ਬਸਤਰ ਅਤੇ ਹੋਰ ਸਮਾਨ ਲੈ ਕੇ ਪਹੁੰਚੇ ਹਨ। ਇਸ ਮੌਕੇ ਸੰਤ ਲਖਬੀਰ ਸਿੰਘ ਰਤਵਾੜੇ ਵਾਲਿਆਂ ਨੇ ਕਿਹਾ ਕਿ ਪੰਜਾਬ ਵਿੱਚ ਜਿਹੜੇ ਹੜ੍ਹ ਆਏ ਆ, ਇਹ ਕੋਈ ਮਾਮੂਲੀ ਘਟਨਾ ਨਹੀਂ ਹੈ। ਇਸ ਘਟਨਾ ਦੀ, ਇਹਨਾਂ ਹੜ੍ਹਾਂ ਦੀ, ਇਹਨਾਂ ਮਸਲਿਆਂ ਦੀ ਗੰਭੀਰਤਾ ਨਾਲ ਜਾਂਚ ਹੋਣੀ ਚਾਹੀਦੀ ਹੈ ਕਿ ਕਿਉਂ ਪੰਜਾਬ ਦੇ ਵਿੱਚ ਇੰਨਾ ਨੁਕਸਾਨ ਹੋਇਆ, ਕਿਉਂਕਿ ਕੁਦਰਤੀ ਆਫਤਾਂ ਦੇ ਵਿੱਚ ਕਦੀ ਵੀ ਲੋਕਾਂ ਦਾ ਇੰਨਾ ਨੁਕਸਾਨ ਨਹੀਂ ਹੁੰਦਾ। ਇਸ ਲਈ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੂੰ ਹੀ ਇਹਨਾਂ ਘਟਨਾਵਾਂ ਤੋਂ ਵੱਡਾ ਦੁੱਖ ਪਹੁੰਚਿਆ ਹੈ। ਉਹਨਾਂ ਨੇ ਕਿਹਾ ਕਿ ਅੱਜ ਪੰਜਾਬ ਹੀ ਪੰਜਾਬ ਦੇ ਨਾਲ ਖੜਾ ਹੈ, ਨਾਲ ਦੀ ਨਾਲ ਹੋਰ ਸਟੇਟਾਂ ਦੇ ਲੋਕ ਹਰਿਆਣਾ, ਉੱਤਰ ਪ੍ਰਦੇਸ਼, ਰਾਜਸਥਾਨ ਅਤੇ ਜੰਮੂ ਕਸ਼ਮੀਰ ਤੋਂ ਵੀ ਲੋਕ ਜਿਹੜੇ ਆ ਰਸਦਾਂ ਲੈ ਕੇ ਪਹੁੰਚ ਰਹੇ ਹਨ। ਉਹਨਾਂ ਨੇ ਕਿਹਾ ਕਿ ਪੰਥਕ ਅਕਾਲੀ ਲਹਿਰ ਵੱਲੋਂ ਅਤੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਲਗਾਤਾਰ ਜਿਹੜੀਆਂ ਇਹ ਸੇਵਾਵਾਂ ਜਾਰੀ ਰਹਿਣਗੀਆਂ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਤੋਂ ਪਹਿਲਾਂ ਉਹ ਪੰਦਰਾਂ ਤੋਂ ਵੱਧ ਟਰੱਕ ਜਿਹੜੇ ਆ ਉਹ ਰਸਦਾਂ ਦੇ ਇਹਨਾਂ ਇਲਾਕਿਆਂ ਦੇ ਵਿੱਚ, ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚਾ ਚੁੱਕੇ ਆ ਅਤੇ ਜਦ ਤੱਕ ਇਹਨਾਂ ਪ੍ਰਭਾਵਿਤ ਪਿੰਡਾਂ ਦੀ, ਪ੍ਰਭਾਵਿਤ ਲੋਕਾਂ ਦੀ ਜਿਹੜੀ ਮੁਸ਼ਕਲ ਦੂਰ ਨਹੀਂ ਹੁੰਦੀ, ਇਹਨਾਂ ਦੀਆਂ ਲੋੜਾਂ ਜਿਹੜੀਆਂ ਖਤਮ ਨਹੀਂ ਹੁੰਦੀਆਂ, ਉਦੋਂ ਤੱਕ ਪੰਥਕ ਅਕਾਲੀ ਲਹਿਰ ਤੇ ਸੰਤ ਮਹਾਂਪੁਰਸ਼, ਸੰਤ ਸਮਾਜ ਇਹਨਾਂ ਦੀ ਮਦਦ ਕਰਦਾ ਰਹੇਗਾ। ਕਲਮ ਨਿਊਜ਼ ਲਈ ਕੁਲਦੀਪ ਸਿੰਘ ਜਾਫਲਪੁਰ, ਮਕੌੜਾ ਪੱਤਨ ਤੋਂ।
ਪੰਜਾਹ ਵੀਹ ਸਾਲ ਜਾਂ ਦਸ ਸਾਲ ਕਹਿ ਲਈਏ ਪਿੱਛੇ ਚਲੇ ਗਏ ਆ, ਪਰ ਅੱਜ ਤੁਸੀਂ ਸਪੈਸ਼ਲ ਚੰਡੀਗੜ੍ਹੋਂ ਚੱਲ ਕੇ ਇੱਥੇ ਆਏ ਹੋ, ਤੁਹਾਡੇ ਨਾਲ ਸੰਗਤ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਲੀ ਭਾਂਤ ਜਾਣਦੇ ਹਨ ਕਿ ਇਸ ਵਾਰ ਜਿਹੜੇ ਪੰਜਾਬ 'ਚ ਹੜ੍ਹ ਆਏ ਆ, ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਕਿ ਜ਼ਿੰਦਗੀ ਵਿੱਚ ਪਹਿਲੀ ਵਾਰ ਇੰਨਾ ਨੁਕਸਾਨ ਹੋਇਆ, ਤੇ ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੁੱਖ ਹੈ, ਜਿਹੜੇ ਪਰਿਵਾਰਾਂ ਦੇ ਜੀਅ ਵਿਛੜ ਗਏ ਆ, ਮਾਲ ਡੰਗਰ ਖਤਮ ਹੋ ਗਿਆ ਤੇ ਜ਼ਮੀਨਾਂ ਜਿਹੜੀਆਂ ਨੇ ਉਹ ਵੀ ਬਰਬਾਦ ਹੋ ਗਈਆਂ ਨੇ। ਉਹਦੇ ਵਾਸਤੇ ਸਾਰੀਆਂ ਜਥੇਬੰਦੀਆਂ, ਨਾਨਕ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸਾਰੀਆਂ ਸੇਵਾ 'ਚ ਲੱਗੀਆਂ ਹੋਈਆਂ ਨੇ। ਉਹਨਾਂ ਨਾਲ ਹੋਰ ਵੀ ਮੁਸਲਮਾਨ ਵੀਰ, ਹਿੰਦੂ ਵੀਰ, ਉਹ ਵੀ ਦੂਸਰੀਆਂ ਸਟੇਟਾਂ ਤੋਂ ਜਿਹੜੇ ਆ ਕੇ ਸੇਵਾ ਕਰ ਰਹੇ ਨੇ। ਦਾਸ ਰਤਵਾੜਾ ਸਾਹਿਬ ਟਰਸਟ ਵੱਲੋਂ ਜੋ ਅੱਜ ਇੱਥੇ ਪਹੁੰਚਿਆ, ਅਸੀਂ ਪਹਿਲਾਂ ਦਸ ਤਰੀਕ ਨੂੰ ਸੋਲਾਂ ਟਰੱਕ ਲਿਆਏ ਸੀਗੇ, ਜਿਹਦੇ ਵਿੱਚ ਆਪਣਾ ਪਸ਼ੂਆਂ ਦਾ ਅਚਾਰ ਸੀ, ਚੋਕਰ ਸੀ, ਤੂੜੀ ਸੀ, ਫਿਰ ਅਪ ਸੋਲਰ ਲਾਈਟਾਂ ਸਨ, ਤਰਪਾਲਾਂ ਸਨ, ਮੱਛਰਦਾਨੀਆਂ ਸਨ। ਅੱਜ ਅਸੀਂ ਖਾਸ ਕਰਕੇ ਸਰਵੇ ਕਰਨ ਆਏ ਹਾਂ ਤੇ ਧਮੋਟ ਦੀ ਸੰਗਤ ਜਿਹੜੀ ਹੈ, ਜੋ ਦਸ ਤੋਂ ਪਹਿਲੇ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਵਰਿਆਮ ਸਿੰਘ ਜੀ, ਉਹਨਾਂ ਦਾ ਜਨਮ ਨਗਰ ਧਮੋਟ ਹੈ, ਉੱਥੋਂ ਉਹਨਾਂ ਨੇ ਤੂੜੀ ਲਿਆਂਦੀ ਕਈ ਟਰਾਲੀਆਂ, ਤੇ ਅਸੀਂ ਕੁਛ ਟਰੱਕ ਚੋਕਰ ਲੈ ਕੇ ਅੱਜ ਆਏ ਹਾਂ। ਅਸੀਂ ਜੋ ਇੱਥੇ ਸਾਨੂੰ ਪਤਾ ਲੱਗਾ ਕਿ ਇੱਥੇ ਕੋਈ ਪੁਲ ਨਹੀਂ ਤੇ ਪਾਰ ਸੱਤ ਪਿੰਡ ਨੇ ਜਿਨ੍ਹਾਂ ਦੇ ਵਿੱਚ ਬੇੜੀ ਰਾਹੀਂ ਆਇਆ ਜਾਇਆ ਜਾਂਦਾ, ਤੇ ਪਾਣੀ ਜਦੋਂ ਜ਼ਿਆਦਾ ਹੁੰਦਾ ਬੇੜੀ ਵੀ ਨਹੀਂ ਚੱਲਦੀ, ਤੇ ਬਹੁਤ ਵੱਡਾ ਇੱਥੇ ਸਾਰੇ ਪੰਜਾਬ ਵਿੱਚ ਦੁਖਾਂਤ ਵਰਤਿਆ। ਤੇ ਉਹਦੇ ਵਿੱਚ ਇਹ ਹੈ ਕਿ ਅਸੀਂ ਸਰਵੇ ਕਰਕੇ, ਇੱਕ ਤੇ ਮੇਰੀ ਬੇਨਤੀ ਹੈ ਕਿ ਜਗ੍ਹਾ ਜਗ੍ਹਾ ਜਿੱਥੇ ਵੀ ਜਥੇਬੰਦੀਆਂ ਸੇਵਾ ਕਰ ਰਹੀਆਂ ਹਨ, ਕਿਉਂਕਿ ਨਾਮ ਲਵਾਂ ਮੈਂ ਕਹਾਂਗਾ ਸਾਰੇ ਸਮੂਹ ਲੱਗੇ ਹੋਏ ਨੇ, ਸਾਰੇ ਹੀ ਮਹਾਂਪੁਰਸ਼ ਜਥੇਬੰਦੀ ਲੱਗੀਆਂ ਨੇ, ਜਿਹੜੀ ਚੀਜ਼ ਦੀ ਲੋੜ ਹੈ ਉਹ ਸਰਵੇ ਕਰਕੇ ਉਹ ਉੱਥੇ ਉਹਨਾਂ ਨੂੰ ਪਹੁੰਚਾਈ ਜਾਵੇ। ਦੂਸਰਾ ਹੈ ਕਿ ਸਾਡੇ ਵੱਲੋਂ ਵੀ ਸਰਵੇ ਹੋਏਗਾ, ਜਿਹੜੀ ਉਹਨੂੰ ਚੀਜ਼ ਲੋੜ ਹੋਏਗੀ ਅਸੀਂ ਅੱਜ ਸਰਵੇ ਕਰਕੇ ਤੇ ਪਹੁੰਚਾਵਾਂਗੇ। ਇੱਕ ਮੇਰੀ ਤੁਹਾਡੇ ਚੈਨਲ ਰਾਹੀਂ ਬੇਨਤੀ ਹੈ ਕਿ ਸਿਰਫ ਇਹ ਹੀ ਨਹੀਂ ਕਿ ਇਹ ਹੜ੍ਹ ਆਇਆ ਤੇ ਬਹੁਤ ਨੁਕਸਾਨ ਹੋਇਆ ਤੇ ਬਹੁਤ ਦਰਦ ਭਰੀ ਘਟਨਾ ਹੈ, ਹਿਰਦੇ ਵਲੂੰਧਰੇ ਗਏ ਆ, ਪਰ ਸਾਨੂੰ ਫਿਊਚਰ ਵਾਸਤੇ ਸੋਚਣਾ ਪੈਣਾ ਹੈ। ਬਹੁਤ ਜ਼ਰੂਰੀ ਹੈ ਕਿ ਇਹ ਜਿਹੜੇ ਹੜ੍ਹਾਂ ਦਾ ਮੁਕਾਬਲਾ ਕਿਵੇਂ ਕਰਨਾ ਹੈ ਔਰ ਇੰਨਾ ਪਾਣੀ ਕਿਉਂ ਆਇਆ, ਇਹਦੇ ਵਿੱਚ ਕਮਜ਼ੋਰੀਆਂ ਕਿੱਥੇ ਨੇ, ਕੀ ਦਰਿਆਵਾਂ ਦੇ ਜਿਹੜੇ ਬੰਨ੍ਹ ਨੇ ਉਹ ਠੀਕ ਨੇ, ਕੀ ਦਰਿਆ ਸਾਫ਼ ਨੇ, ਕੀ ਪਾਣੀ ਇੰਨਾ ਜਿਹੜਾ ਛੱਡਿਆ ਗਿਆ ਆ ਜ਼ਰੂਰੀ ਸੀ ਕਿ ਇੱਕਦਮ ਪਾਣੀ ਨਾ ਛੱਡਿਆ ਜਾਂਦਾ। ਆਉਣ ਵਾਲੇ ਸਮੇਂ ਵਾਸਤੇ ਮੇਰੀ ਬੇਨਤੀ ਸੈਂਟਰ ਸਰਕਾਰ ਨੂੰ ਵੀ ਹੈ, ਸਮੇਂ ਦੀ ਸਰਕਾਰ ਨੂੰ ਵੀ ਹੈ। ਪਹਿਲਾਂ ਵੀ ਸਰਕਾਰਾਂ ਕਈ ਸਾਲਾਂ ਤੋਂ ਆਈਆਂ ਨੇ, ਕੋਈ ਦਰਿਆਵਾਂ ਦੀ ਸਫਾਈ ਨਹੀਂ ਹੋਈ, ਕੋਈ ਬੰਨਾਂ ਦਾ ਧਿਆਨ ਨਹੀਂ ਰੱਖਿਆ ਗਿਆ, ਹੁਣ ਹੀ ਰੱਖਿਆ ਗਿਆ। ਸਭ ਤੋਂ ਜ਼ਰੂਰੀ ਇਹ ਹੈ ਕਿ ਇਹ ਤੇ ਜਿਹੜਾ ਹੁਣ ਸਾਰੇ ਭਾਈ ਸਾਰੇ ਇਕੱਠੇ ਹੋ ਕੇ ਆਪਣਾ ਸੇਵਾ ਵਿੱਚ ਲੱਗੇ ਹੋਏ ਨੇ ਵੀ ਹਰ ਚੀਜ਼ ਪਹੁੰਚੇ, ਭਾਵੇਂ ਜੀ ਜਿਹੜੇ ਵਿਛੜ ਗਏ ਉਹ ਤੇ ਦੁੱਖ ਜਿਹੜਾ ਖਤਮ ਨਹੀਂ ਹੋਣਾ, ਪਰ ਸਾਰੇ ਲੱਗੇ ਹੋਏ ਨੇ। ਪਰ ਜ਼ਰੂਰੀ ਸਭ ਤੋਂ ਇਹ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੜ੍ਹਾਂ ਦਾ ਮੁਕਾਬਲਾ ਕਿਵੇਂ ਕਰਨਾ ਹੈ। ਇਹ ਇੰਨਾ ਪਾਣੀ ਜੇ ਆਉਂਦਾ ਆ ਤੇ ਇਹ ਦਰਿਆ ਜਿਹੜੇ ਸਾਰੇ ਕਿਵੇਂ ਸਾਫ਼ ਹੋਣ, ਬੰਨ ਪੱਕੇ ਹੋਣ, ਜਿਹੜੇ ਡੈਮਾਂ ਤੋਂ ਪਾਣੀ ਵੀ ਛੱਡਿਆ ਜਾਂਦਾ ਉਹਦਾ ਵੀ ਤਰਤੀਬ ਹੋਵੇ ਤਾਂ ਕਿ ਇਹ ਦੁਬਾਰਾ ਇਹੋ ਜਿਹਾ ਦੁਖਾਂਤ ਜਿਹੜਾ ਆ ਉਹ ਨਾ ਵਰਤੇ। ਰਤਵਾੜਾ ਸਾਹਿਬ ਟਰਸਟ ਵੱਲੋਂ ਸਾਰੀ ਸੰਗਤ ਸਾਡਾ ਸਹਿਯੋਗ ਕਰ ਰਹੀ ਹੈ ਤੇ ਮੇਰੇ ਨਾਲ ਜੋ ਆਪਣਾ ਪੰਥ ਅਕਾਲੀ ਦਲ ਦੇ ਜਥੇਦਾਰ ਜੀ ਨੇ ਭਾਈ ਰਵੇਲ ਸਿੰਘ ਜੀ, ਹੋਰ ਉਹਨਾਂ ਦੇ ਸਾਥੀ ਹਨ ਤੇ ਰਤਵਾੜਾ ਸਾਹਿਬ ਤੋਂ ਕੋਈ ਸਿੰਘ ਆਏ ਨੇ ਤੇ ਹੋਰ ਵੀ ਸਿੰਘ ਇੱਥੇ ਜਿਹੜੇ ਨੇ ਬਾਹਰ ਵੀ ਆਏ ਹੋਏ ਆ, ਸਾਰੇ ਇੱਥੇ ਆਏ ਆ। ਤੇ ਅਸੀਂ ਜਿੱਥੇ ਇਹਨਾਂ ਦਾ ਵੀ ਬਹੁਤ, ਕਿਉਂਕਿ ਭਾਈ ਰਵੇਲ ਸਿੰਘ ਜਥੇਦਾਰ ਜੀ ਪਹਿਲਾਂ ਅਸੀਂ ਆਏ ਸੀ, ਬੜੇ ਧਿਆਨ ਨਾਲ ਜਿੱਥੇ ਜਿਹੜੀ ਚੀਜ਼ ਚਾਹੀਦੀ ਉਹ ਸਾਨੂੰ ਦੱਸਦੇ ਸੀ, ਉਹ ਉਹ ਲੈ ਕੇ ਆਉਂਦੇ ਆ। ਹੁਣ ਵੀ ਸਾਡੇ ਨਾਲ ਨੇ, ਅਸੀਂ ਸਰਵੇ ਕਰਾਂਗੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇਹ ਹੈ ਕਿ ਕਿਸੇ ਤੇ ਦੂਸ਼ਣਬਾਜ਼ੀ ਨਾ ਲਾਈ ਜਾਵੇ ਬਿਲਕੁਲ ਕੋਈ ਵੀ, ਜਿਹੜੇ ਰਾਜਨੀਤਿਕ ਇੱਕ ਦਿਨ ਲਾਉਂਦੇ ਆ। ਇਹ ਸਮਾਂ ਇਸ ਤਰ੍ਹਾਂ ਦਾ ਆ ਕਿ ਸੇਵਾ ਕਰੋ। ਸਾਰਾ ਪੰਜਾਬ, ਸਭ ਲੋਕ ਜਾਣਦੇ ਆ ਕਿ ਕੌਣ ਕਿਸ ਤਰ੍ਹਾਂ ਦਾ, ਉਹ ਫੈਸਲਾ ਆਪੇ ਉਹਨਾਂ ਨੇ ਕਰਨਾ ਹੈ। ਤੇ ਉਹਦੇ ਵਿੱਚ ਇਹ ਆ ਕਿ ਇੱਕ ਜਿੰਨੀ ਕੋਈ ਸੇਵਾ ਕਰਦਾ ਠੀਕ ਹੈ। ਜਿਵੇਂ ਇੱਕ ਚਿੜੀ ਜਿਹੜੀ ਸੀ, ਕਿਤੇ ਜੰਗਲ 'ਚ ਅੱਗ ਲੱਗੀ ਸੀ, ਦਰਿਆ 'ਚੋਂ ਪਾਣੀ ਦੀ ਬੂੰਦ ਚੁੰਝ ਨਾਲ ਲੈ ਕੇ ਅੱਗ ਤੇ ਸੁੱਟਦੀ ਸੀ। ਉਹਨਾਂ ਕਿਹਾ ਵੀ ਤੂੰ ਕਮਲੀ ਕੀ ਕਰੇਂਗੀ? ਉਹਨੇ ਕਿਹਾ ਮੇਰੀ ਤਾਕਤ ਹੀ ਇੰਨੀ ਹੈ ਕਿ ਮੈਂ ਚਿੜੀ ਹਾਂ ਤੇ ਇੱਕ ਹੀ ਬੂੰਦ ਲਿਆਉਣੀ ਹੈ। ਇਸ ਤਰ੍ਹਾਂ ਕਰਕੇ ਜਿੰਨੀ ਕੋਈ ਸੇਵਾ ਕਰਦਾ ਸਤਿਕਾਰਯੋਗ ਹੈ। ਬਾਕੀ ਸਾਰੇ ਮਹਾਂਪੁਰਸ਼ ਜਥੇਬੰਦੀਆਂ ਲੱਗੀਆਂ ਨੇ ਭਈ ਆਪਾਂ ਵੱਧ ਤੋਂ ਵੱਧ ਜਿਹੜਾ ਇਹ ਸਾਡਾ ਪਰਿਵਾਰ ਹੈ, ਇਹ ਦਾਨ ਪੁੰਨ ਨਹੀਂ ਸਾਡਾ ਫਰਜ਼ ਬਣਦਾ।
ਬਾਬਾ ਜੀ, ਬਾਬਾ ਜੀ, ਤੁਸੀਂ ਸਰਵੇ ਦੀ ਗੱਲ ਕੀਤੀ, ਜਦੋਂ ਅਸੀਂ ਪਿੰਡਾਂ 'ਚ ਜਾਂਦੇ ਆ, ਕਈ ਲੋਕਾਂ ਦੀਆਂ ਪੂੰਜੀ ਜਿਹੜੀਆਂ ਸੀ ਉਹ ਘਰਾਂ ਤੇ ਲਾਈਆਂ ਸੀ, ਘਰਾਂ ਦੇ ਘਰ ਰੁੜ ਗਏ ਆ, ਜ਼ਮੀਨਾਂ ਖਤਮ ਹੋ ਗਈਆਂ, ਉਹਨਾਂ ਨੂੰ ਪੈਰਾਂ ਤੇ ਕਰਨ ਦੀ ਲੋੜ ਆ, ਪਰ ਤੁਹਾਡੇ ਵਰਗੇ ਸੱਜਣ ਜਾਂ ਸਮਾਜ ਸੇਵੀ ਸੰਸਥਾ ਲੱਗੀਆਂ ਪਈਆਂ ਆ, ਉਹਨਾਂ ਨੂੰ ਕਿੱਦਾਂ ਜਿਹੜਾ ਆ ਉਹ ਦੁਬਾਰਾ ਲੀਹ ਤੇ ਲਿਆਂਦੇ ਆ, ਕਿਉਂਕਿ ਬਹੁਤ ਘਰਾਂ ਦੇ ਘਰ ਉੱਜੜ ਗਏ ਆ।
ਆ ਆ ਹੂੰ ਵੇਖੋ ਇਸ ਤਰ੍ਹਾਂ ਆ, ਇਹ ਇਕੱਲੇ ਦਾ ਕੰਮ ਨਹੀਂ, ਸਾਰੀਆਂ ਸੰਸਥਾਵਾਂ ਲੱਗੀਆਂ। ਔਰ ਮੈਨੂੰ ਭਰੋਸਾ ਹੈ ਦਸਮ ਪਾਤਸ਼ਾਹ ਸੱਚੇ ਪਾਤਸ਼ਾਹ ਦੇ ਕਿ ਗੁਰੂ ਨਾਨਕ ਵਾਲਿਆਂ ਸੰਗਤਾਂ ਤੇ ਬਾਹਰਲੇ ਦੇਸ਼ਾਂ ਦੀਆਂ, ਕੇਵਲ ਪੰਜਾਬ ਹੀ ਨਹੀਂ ਹੋਰ ਸਟੇਟਾਂ ਤੋਂ ਵੀ ਸਾਰੇ ਲੱਗੇ ਹੋਏ ਆ ਤੇ ਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਪੰਜਾਬ ਜਿਹੜਾ ਨਾ ਉਹ ਚੜ੍ਹਦੀ ਕਲਾ ਵਿੱਚ ਰਹੇਗਾ। ਸਾਰਿਆਂ ਨੇ ਸਹਿ ਸਹਿ ਸੇਵਾ ਆਪਣੀ ਵੰਡ ਕੇ ਸਾਰਾ ਜਿਹੜਾ ਹੈ ਉਹ ਹੋ ਜਾਣਾ। ਸਿਰਫ ਇਹ ਹੈ ਵੀ ਜਿਹੜੇ ਜੀਅ ਵਿਛੜ ਗਏ ਮਾਲ ਡੰਗਰ ਹੈ, ਉਹ ਨਹੀਂ ਦੁਬਾਰਾ ਉਹਨਾਂ ਨੂੰ ਮਿਲਣਾ, ਬਾਕੀ ਤੇ ਸਾਰਾ ਸਮੇਂ 'ਚ ਠੀਕ ਹੋ ਜਾਏਗਾ, ਕਿਉਂਕਿ ਸਾਰੇ ਲੱਗੇ ਹੋਏ ਆ, ਸਾਰਿਆਂ ਦੇ ਅੰਦਰ ਦਰਦ ਹੈ। ਔਰ ਜਿਵੇਂ ਇੱਕ ਪਰਿਵਾਰ ਦਾ ਦੁੱਖ ਹੁੰਦਾ ਹੈ, ਕੋਈ ਇਹ ਨਹੀਂ ਹੈ ਕਿ ਸਾਡਾ ਇੱਕ ਫਰਜ਼ ਬਣਦਾ ਕਿ ਸਾਡੇ ਬਜ਼ੁਰਗ, ਸਾਡੇ ਵੱਡੇ, ਸਾਡੇ ਭੈਣ ਭਾਈ, ਸਾਡੇ ਬੱਚੇ ਇਹ ਦੁਖਾਂਤ ਵਿੱਚ ਪਹੁੰਚੇ ਆ ਤੇ ਸਾਡਾ ਇੱਕ ਫਰਜ਼ ਬਣਦਾ ਤੇ ਸਾਰੇ ਨਿਭਾ ਰਹੇ ਨੇ, ਸਾਧ ਸੰਗਤ ਸਾਰੇ ਲੱਗੇ ਹੋਏ ਨੇ ਤੇ ਮੈਨੂੰ ਪੂਰਨ ਭਰੋਸਾ ਹੈ।
ਹਾਂ
ਇੱਕ ਮੈਂ ਤੁਹਾਨੂੰ ਦੱਸਣਾ ਕਿ ਜਦ ਦੋ ਹਜ਼ਾਰ ਇੱਕ ਵਿੱਚ ਅਹ ਭੁਚਾਲ ਆਏ ਸੀਗੇ ਗੁਜਰਾਤ ਵਿੱਚ, ਤਾਂ ਛੱਬੀ ਜਨਵਰੀ ਨੂੰ, ਤੇ ਮਹਾਂਪੁਰਸ਼ ਵੱਡਿਆਂ ਦਾ ਸਰੀਰ ਬਿਰਧ ਸੀ, ਦਾਸ ਨਾਲ ਡੇਢ ਸੌ ਸਿੰਘ ਸੀ ਤੇ ਉੱਥੇ ਸੀ ਰਾਪਰ ਤਹਿਸੀਲ 'ਚ ਬੱਤੀ ਪਿੰਡ ਲਏ ਸਨ।
ਹਾਂਜੀ ਹਾਂਜੀ।
ਉੱਥੇ ਸਾਡੇ ਸਰਵੇ ਕਰਨ ਵਾਲੇ ਅੱਡ ਸਨ, ਅਨਲੋਡ ਕਰਨ ਵਾਲੇ, ਲੋਡ ਕਰਨ ਵਾਲੇ, ਲੰਗਰ ਚਲਾਉਣ ਵਾਲੇ, ਵੰਡਣ ਵਾਲੇ ਸਾਰੇ ਅੱਡ ਸੀ। ਤੇ ਮੈਂ ਇੱਕ ਜਗ੍ਹਾ ਸਰਵੇ ਟੀਮ ਨਾਲ ਇੱਕ ਗਿਆ ਸਾਂ, ਜਗ੍ਹਾ ਇੱਕ ਸ਼ਹਿਰ, ਤਾਂ ਉੱਥੇ ਇੱਕ ਹਿੰਦੂ ਵੀਰ ਇੱਕ ਬਿਲਡਿੰਗ ਵੱਲ ਦੇਖ ਰਿਹਾ ਸੀ, ਚੁੱਪਚਾਪ ਸੀ, ਕਿਉਂਕਿ ਉੱਥੇ ਤਾਂ ਬਿਲਕੁਲ ਥੇ ਹੋ ਚੁੱਕੀ ਸੀ ਬਿਲਡਿੰਗਾਂ, ਜਿਹੜੀਆਂ ਬੜੀਆਂ ਮਜ਼ਬੂਤ ਬਿਲਡਿੰਗਾਂ ਸਨ, ਜਿਹੜੀਆਂ ਸੀਮਟ ਬਜਰੀ ਦੀਆਂ ਬਣੀਆਂ, ਉਹ ਥੱਲੇ ਧਰਤੀ 'ਚ ਧਸੀਆਂ ਹੋਈਆਂ ਸੀ। ਤਾਂ ਮੈਂ ਉਸ ਭਾਈ ਵੀਰ ਕੋਲ ਗਿਆ ਕਿ ਚੁੱਪਚਾਪ ਭਾਈ ਸਾਹਿਬ ਵੀ ਕੀ ਗੱਲ ਤੁਸੀਂ ਦੇਖ ਰਹੇ ਹੋ ਇੱਧਰ, ਕੋਈ ਵੱਡੀ ਘਟਨਾ ਤੁਹਾਡੇ ਨਾਲ ਵਾਪਰੀ ਹੋਏਗੀ। ਉਹਦੀ ਅੱਖਾਂ 'ਚੋਂ ਹੰਝੂ ਆ ਗਏ। ਉਹ ਕਹਿਣ ਲੱਗੇ ਕਿ ਮੇਰਾ ਸੱਤ ਸਾਲ ਦਾ ਬੱਚਾ ਇਸ ਬਿਲਡਿੰਗ ਦੇ ਥੱਲੇ ਦੱਬਿਆ, ਉਹਦੀ ਮੈਨੂੰ ਲਾਸ਼ ਵੀ ਨਹੀਂ ਮਿਲੀ। ਅਗਲੀ ਜਿਹੜੀ ਗੱਲ ਕਹੀ, ਹਮ तो ਖਤਮ ਹੋ ਗਏ, ਹਮਾਰੇ ਬਸ ਕੀ ਬਾਤ ਨਹੀਂ ਹੈ। ਮੈਂ ਆਤਮਾ ਔਰ ਮੈਂ ਨਹੀਂ ਵਿੱਚ ਲੇਖ ਲਿਖਿਆ ਸੀ, ਉੱਥੇ ਗੱਲ ਹੀ ਕਹਿਣ ਲੱਗਾ ਪੰਜਾਬ ਤੋਂ ਰਾਗ ਸੇ ਖੜਾ ਹੋ ਜਾਤਾ ਹੈ। ਉਸਨੇ ਕਹਾ ਇਹਦੇ ਪੰਜਾਬ ਤੋਂ ਪੰਜਾਬ ਹੈ, ਪੰਜਾਬ ਤੋਂ ਰਾਗ ਸੇ ਵੀ ਖੜਾ ਹੋ ਜਾਤਾ ਹੈ, ਹਮਾਰੇ ਬਸ ਕੀ ਬਾਤ ਨਹੀਂ। ਇਸ ਕਰਕੇ ਗੁਰੂ ਪੀਰਾਂ ਦੀ ਧਰਤੀ ਹੈ, ਇਸ ਇਹਨਾਂ ਚੜ੍ਹਦੀ ਕਲਾ ਵਿੱਚ ਰਹਿਣਾ। ਤੁਸੀਂ ਆਮ ਕਈ ਦੇਖਦੇ ਹੋ, ਕਈ ਰਾਸ਼ਨ ਵੰਡਣ ਆਉਂਦੇ ਆ, ਅੱਗੋਂ ਸਿੰਘ ਚਾਹ ਲੈ ਕੇ ਉਹਨਾਂ ਨੂੰ ਆਉਂਦਾ ਜੀ, ਛਕ ਲਓ ਜੀ। ਇਹ ਇੱਥੇ ਗੁਰੂ ਕੇ ਲੰਗਰ ਆਪਣਾ ਆਪ ਸਭ ਕੁਛ ਵਾਰ ਨੂੰ ਤੇ ਇਹ ਉਹਦੇ ਜਿੱਥੇ ਭਾਣੇ ਨੂੰ ਮੰਨਦੇ ਆ, ਦੁੱਖ ਝੱਲਦੇ ਆ। ਪਰ ਉਹਦੇ ਨਾਲ ਇਹ ਹੈ ਕਿ ਇਹ ਕੀ ਕੁਦਰਤੀ ਆਫਤ ਹੈ ਕਿ ਜਾਂ ਇਹਦੇ ਵਿੱਚ ਕੋਈ ਕਮੀਆਂ ਰਹੀਆਂ ਗਈਆਂ ਨੇ। ਜਿਹੜੀਆਂ ਕਮੀਆਂ ਰਹੀਆਂ ਨੇ ਉਹ ਦੂਰ ਹੋਣ, ਸੈਂਟਰ ਸਰਕਾਰ, ਸਮੇਂ ਦੀ ਸਰਕਾਰ, ਸਾਰਾ ਪੰਜਾਬ ਵੀ ਇਸ ਇਹ ਪਾਸੇ ਆਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਦੁਖਾਂਤ ਨਾ ਵਰਤੇ, ਉਹਦੇ ਵਾਸਤੇ ਅਸੀਂ ਸੋਚੀਏ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਤੁਸੀਂ ਇਹ ਬਾਤ ਦੂਰ ਤੱਕ ਪਹੁੰਚਾ ਰਹੇ ਹੋ। ਤੇ ਅੱਜ ਅਸੀਂ ਬਾਹਰਲੇ ਜਿਹੜੇ ਪਿੰਡ, ਸੱਤ ਪਿੰਡ ਨੇ, ਇੱਥੇ ਬੇੜੀਆਂ ਰਾਹੀਂ ਜਾਣਾ ਅਸੀਂ ਤੇ ਸਰਵੇ ਕਰਕੇ ਜੋ ਉਹਨਾਂ ਨੂੰ ਲੋੜ ਹੋਏਗੀ ਅਸੀਂ ਕੋਸ਼ਿਸ਼ ਕਰਾਂਗੇ ਉਹ ਪਹੁੰਚਾਇਆ ਜਾਵੇ। ਪਹੁੰਚ ਵੀ ਬਹੁਤ ਰਿਹਾ। ਅਸੀਂ ਪਹਿਲਾਂ ਦਸ ਤਰੀਕ ਨੂੰ ਆਏ ਸੀਗੇ ਸੋਲਾਂ ਟਰੱਕ ਲੈ ਕੇ। ਗਿਆਰਾਂ ਤਰੀਕ ਨੂੰ ਪੰਥ ਅਕਾਲੀ ਦਲ ਦੇ ਜਿਹੜੇ ਜਥੇਦਾਰ ਨੇ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ, ਉਹ ਆਏ। ਉਹਨਾਂ ਨਾਲ ਅਲੌਰਾਂ ਵਾਲੇ ਮਹਾਂਪੁਰਸ਼ ਸੰਤ ਬਾਬਾ ਕਸ਼ਮੀਰਾ ਸਿੰਘ ਜੀ, ਉਹਨਾਂ ਦੇ ਨਾਲ ਸੰਤ ਬਾਬਾ ਹਰੀ ਸਿੰਘ ਦੇ ਨਾਲ ਉਹਨਾਂ ਦੇ ਸੁਪੁੱਤਰ ਭਾਈ ਗੁਰਪ੍ਰੀਤ ਸਿੰਘ ਜੀ ਤੇ ਜਥੇਦਾਰ ਭਾਈ ਰਵੇਲ ਸਿੰਘ ਜੀ, ਇਹ ਸਾਰੇ ਬੇੜੀ ਰਾਹੀਂ ਇਹਨਾਂ ਨਗਰਾਂ ਵਿੱਚ ਆਏ ਆ। ਉਹਨਾਂ ਦੇ ਅੰਦਰ ਵੀ ਬਹੁਤ ਦਰਦ ਹੈ। ਅਸੀਂ ਸਾਰੇ ਹੋਰ ਵੀ ਸਾਰੇ ਮਹਾਂਪੁਰਸ਼ ਨਾਲ ਮਿਲ ਕੇ ਜਿਹੜੇ ਆ, ਸਾਰਿਆਂ ਨੂੰ ਦਰਦ ਹੈ, ਅਸੀਂ ਵੱਧ ਤੋਂ ਵੱਧ ਸੇਵਾ ਕਰੀਏ। ਤੇ ਇਹਨਾਂ ਨੇ ਇੱਥੇ ਕੈਂਪ ਵੀ ਲਾਇਆ ਹੋਇਆ ਪੰਥ ਅਕਾਲੀ ਦਲ ਦਾ, ਤੇ ਉਹ ਕੈਂਪ ਦੇ ਵਿੱਚ ਹੈ ਵੀ ਸਮਾਨ ਸਟੋਰ ਹੋ ਜਾਂਦਾ ਤੇ ਜਿੱਥੇ ਜਿੱਥੇ ਲੋੜ ਹੁੰਦੀ ਹੈ ਉੱਥੇ ਆਪ ਪਹੁੰਚਾਈ ਜਾਂਦੇ ਨੇ। ਇਸ ਤਰ੍ਹਾਂ ਕਰਕੇ ਸੇਵਾ ਜਿਹੜੀ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋ ਰਹੀ ਹੈ। ਵਾਹਿਗੁਰੂ ਖਾਲਸਾ।
ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਅਸੀਂ ਮਕੌੜਾ ਪੱਤਣ ਤੇ ਪਹੁੰਚੇ ਹਾਂ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਨ- ਸਨਮਾਨਯੋਗ ਸੰਤ ਬਾਬਾ ਲਖਬੀਰ ਸਿੰਘ ਜੀ ਰਤਵਾੜੇ ਵਾਲੇ, ਮੁਖੀ ਟਰਸਟ ਰਤਵਾੜਾ, ਉਹਨਾਂ ਨਾਲ ਭਾਈ ਸੁਖਵਿੰਦਰ ਸਿੰਘ ਜੀ ਅਤੇ ਸਮੂਹ ਉਹਨਾਂ ਦਾ ਜਥਾ, ਨਾਲ ਪਿੰਡ ਢਮੋਟ ਦੀਆਂ ਸੰਗਤਾਂ ਔਰ ਸਾਡੇ ਨਾਲ ਇੱਥੋਂ ਦੇ ਲੋਕਲ ਸਾਰੇ ਪੰਥਕ ਅਕਾਲੀ ਲਹਿਰ ਦੇ ਲੀਡਰ ਸਾਹਿਬਾਨ, ਜਿਨ੍ਹਾਂ ਵਿੱਚ ਕੇਵਲ ਸਿੰਘ ਕੰਗ, ਜੋਗਿੰਦਰ ਸਿੰਘ ਨਾਨੋਵਾਲੀਆ, ਬ- ਬਾਬਾ ਭੋਲਾ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਹੋਰ ਮੇਰੇ ਨਾਲ ਸਿੰਘ ਆਏ ਜਿਹੜੇ, ਉਹ ਸਾਰੇ ਅਸੀਂ ਪਹੁੰਚੇ ਹਾਂ। ਸਾਡਾ ਮੁੱਖ ਮਕਸਦ, ਅਸੀਂ ਇੱਕ ਦਿਨ ਆਏ ਸੀ ਇੱਥੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨਾਲ ਔਰ ਸਰਵੇ ਕਰਕੇ ਗਏ ਸੀ, ਔਰ ਇਹਨਾਂ ਲੋਕਾਂ ਸਾਨੂੰ ਕਿਹਾ ਕਿ ਸਾਨੂੰ ਜ਼ਿਆਦਾ ਚੋਕਰ ਤੇ ਤੂੜੀ ਦੀ ਲੋੜ ਆ। ਅੱਜ ਬਾਬਾ ਜੀ ਚਾਰ ਟਰਾਲੀਆਂ ਤੂੜੀ ਦੀਆਂ ਤੇ ਦੋ ਟਰੱਕ ਜਿਹੜੇ ਆਏ ਚੋਕਰ ਦੇ ਲੈ ਕੇ ਆਏ ਆ।
ਔਰ ਨਾਲ ਜਿਹੜੀਆਂ ਸੋਲਰ ਲਾਈਟਾਂ ਲੈ ਕੇ ਆਏ ਆ। ਅਸੀਂ ਫੇਰ ਵੀ ਇਹਨਾਂ ਅ, ਇਲਾਕੇ ਦੇ ਵਿੱਚੋਂ ਪੁੱਛਾਂਗੇ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਏ। ਸਾਨੂੰ ਰਤਵਾੜਾ ਸਾਹਿਬ ਸੰਸਥਾ ਦਾ ਬਹੁਤ ਵੱਡਾ ਸਹਿਯੋਗ ਆ, ਕਿਉਂਕਿ ਡੇਰਾ ਬਾਬਾ ਨਾਨਕ ਜਦੋਂ ਬਾਬਾ ਜੀ ਸੋਲਾਂ ਟਰੱਕ ਸਮਾਨ ਦੇ ਲੈ ਕੇ ਆਏ, ਮੈਂ ਸਮਝਦਾ ਕਿ ਉਸ ਇਲਾਕੇ ਸਭ ਤੋਂ ਵੱਡੀ ਸੇਵਾ ਉਸ ਦਿਨ ਸ਼ੁਰੂ ਹੋਈ। ਲੋਕਾਂ ਦੇ ਵਿੱਚ ਗੱਲ ਗਈ ਕਿ ਜਿਹੜੀਆਂ ਇਹ ਅਹ, ਗੁਰੂ ਗੁਰੂ ਘਰ ਨਾਲ ਜੁੜੀਆਂ ਸੰਸਥਾਵਾਂ ਨੇ, ਰਾੜਾ ਸਾਹਿਬ, ਰਤਵਾੜਾ ਸਾਹਿਬ, ਅ, ਅਲੌਰਾਂ ਵਾਲੇ, ਰੰਧਾਵੇ ਵਾਲੇ ਬਾਬੇ ਸਾਰੇ ਮਿਲ ਕੇ ਤੇ ਅਸੀਂ ਇੱਕ ਬੜੇ ਵੱਡੇ ਪੱਧਰ ਤੇ ਸੰਗਤ ਦੀ ਸੇਵਾ ਕਰ ਰਹੇ ਹਾਂ। ਔਰ ਖਾਸ ਕਰਕੇ ਮੈਂ ਵੇਖਿਆ, ਮੈਂ ਬਾਬਾ ਲਖਬੀਰ ਸਿੰਘ ਜੀ ਰਤਵਾੜੇ ਵਾਲੇ, ਇਹਨਾਂ ਦੇ ਮਨ ਦੇ ਵਿੱਚ ਸੰਗਤਾਂ ਦਾ ਬੜਾ ਵੱਡਾ ਦਰਦ ਆ। ਤੇ ਦੂਸਰੀ ਵਾਰੀ ਆਪ ਬਿਰਧ ਸਰੀਰ ਹੋਣ ਦੇ, ਤੰਦਰੁਸਤੀ ਵੀ ਐਡੀ ਸਰੀਰ ਦੀ ਨਹੀਂ ਸੀ, ਦੂਸਰੀ ਵਾਰੀ ਆਪ ਇਸ ਜਗ੍ਹਾ ਤੇ ਆਏ। ਇਸ ਕਰਕੇ ਅਸੀਂ ਤਹਿ ਦਿਲ ਤੋਂ ਇਹਨਾਂ ਦੇ ਅਹ, ਧੰਨਵਾਦੀ ਹਾਂ ਕਿ ਬਾਬਾ ਜੀ ਦਾ ਜਿਹੜਾ ਦਰਦ ਵਾ ਔਰ ਇਹਨਾਂ ਦੀ ਅਰਦਾਸ ਆ, ਇਹ ਗੁਰੂ ਮਹਾਰਾਜ ਚਰਨਾਂ ਦੇ ਵਿੱਚ ਕਬੂਲ ਹੋਵੇਗੀ ਔਰ ਇਸ ਇਲਾਕੇ ਨੂੰ ਮੁੜ ਕੇ ਜਿਹੜਾ ਰੀਹੈਬਿਲਿਟੇਸ਼ਨ, ਮੁੜ ਵਸੇਬਾ ਹੋਵੇਗਾ। ਉਸੇ ਤਰ੍ਹਾਂ ਇਹ ਲਹਿਰਾਂ ਬਹਿਰਾਂ ਇਸ ਇਲਾਕੇ ਚ ਹੋਣ। ਇਹ ਮਹਾਂਪੁਰਖਾਂ ਦਾ ਆਸ਼ੀਰਵਾਦ, ਇਹਨਾਂ ਦੀਆਂ ਅਰਦਾਸਾਂ, ਇਹਨਾਂ ਦਾ ਕੀਤੇ ਪਰਉਪਕਾਰ ਜਿਹੜੇ ਆ ਉਹ ਇਸ ਇਲਾਕੇ ਦੇ ਉੱਤੇ ਜ਼ਰੂਰ ਜਿਹੜੇ ਆਪਣਾ ਰੰਗ ਵਿਖਾਉਣਗੇ। ਮੈਂ ਫਿਰ ਸਾਰੀ ਸੰਗਤ ਦਾ ਜਿਹੜੇ ਅੱਜ ਆਏ ਨੇ, ਖਾਸ ਕਰਕੇ ਰਤਵਾੜਾ ਸਾਹਿਬ ਟਰਸਟ ਦੇ ਔਰ ਪੰਥਕ ਅਕਾਲੀ ਲਹਿਰ ਦੇ ਨਾਲ ਸੰਬੰਧਿਤ ਆਗੂ, ਸਾਰਿਆਂ ਦਾ ਧੰਨਵਾਦੀ ਹਾਂ। ਖਾਸ ਕਰਕੇ ਸਾਡੇ ਮੀਡੀਆ ਵਾਲੇ ਕਿ ਤੁਸੀਂ ਵੀ ਸਾਡਾ ਬੜਾ ਸਹਿਯੋਗ ਦਿੰਦੇ ਹੋ। ਜਦੋਂ ਅਸੀਂ ਤੁਹਾਨੂੰ ਆਵਾਜ਼ ਮਾਰਦੇ ਹਾਂ, ਸਾਰਾ ਮੀਡੀਆ ਜਿਹੜਾ ਉੱਥੇ ਪਹੁੰਚਦਾ ਔਰ ਸਾਡੀ ਗੱਲ ਜਿਹੜੀ ਸੰਸਾਰ ਭਰ ਚ ਜਾਂਦੀ ਹੈ। ਸੋ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਔਰ ਇਸੇ ਧੰਨਵਾਦ ਨਾਲ ਮੈਂ ਫਤਿਹ ਬੁਲਾਉਣਾ। ਸਾਰਿਆਂ ਦਾ ਧੰਨਵਾਦ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।